ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਦੱਸਾਂਗੇ ਕਿ ਉਹ ਕਿਹੜੀਆਂ ਨਿਸ਼ਾਨੀਆਂ ਹਨ ਜਾਂ ਕਿਹੜੇ ਸਬੂਤ ਹਨ ਜੋ ਪਰਮਾਤਮਾ ਦਾ ਨਾਮ ਜਪਣ ਵਾਲਿਆਂ ਨੂੰ ਮਿਲਦੇ ਹਨ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਧੰਨ ਧੰਨ baba deep Singh ji ਲਿਖ ਕੇ ਹਾਜ਼ਰੀ ਜ਼ਰੂਰ ਲਿਖਵਾ ਦੇਣਾ ਜੀ। ਤੇ ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਬਹੁਤ ਸਾਰੀਆਂ ਸੰਗਤਾਂ ਦਾ ਇੱਕੋ ਹੀ ਸਵਾਲ ਹੁੰਦਾ ਹੈ ਕਿ ਸਾਨੂੰ ਕਿਵੇਂ ਪਤਾ ਲੱਗੇਗਾ ਕਿ ਪਰਮਾਤਮਾ ਸਾਡੇ ਨੇੜੇ ਹੈ। ਸਾਡੀ ਅੱਜ ਦੀ ਵੀਡੀਓ ਦੇ ਵਿੱਚ ਇਹ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ। ਸੰਗਤ ਜੀ, ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਸਾਧ ਸੰਗਤ ਜੀ, ਸ਼੍ਰੀ ਪਹਾੜੀ ਬਾਬਾ ਜੀ ਦੇ ਜੀਵਨ ਨੂੰ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਉਸ ਦੇ ਵਿੱਚ ਉਹ ਦੱਸਦੇ ਹਨ ਕਿ ਕਿਵੇਂ ਪਰਮਾਤਮਾ ਉਹਨਾਂ ਦੇ ਔਖੇ ਸਮੇਂ ਨੇੜੇ ਹੋਣ ਦਾ ਸਬੂਤ ਦਿੰਦੇ ਹਨ। ਸੰਗਤ ਜੀ, ਜਿਹੜੇ ਪਰਮਾਤਮਾ ਦਾ ਸਿਮਰਨ ਕਰਦੇ ਹਨ, ਨਾਮ ਜਪਦੇ ਹਨ, ਕਿਵੇਂ ਪਰਮਾਤਮਾ ਉਹਨਾਂ ਦੇ ਨੇੜੇ ਕਿਵੇਂ ਪਰਮਾਤਮਾ ਉਹਨਾਂ ਦੇ ਨੇੜੇ ਹੋਣ ਦਾ ਸਬੂਤ ਦਿੰਦੇ ਹਨ, ਉਹਨਾਂ ਦੇ ਕਾਰਜ ਸਵਾਰਦੇ ਹਨ। ਸੰਗਤ ਜੀ, ਇਸ ਤਰ੍ਹਾਂ ਦੀ ਘਟਨਾ ਜਿਹੜੀ ਪਹਾੜੀ ਬਾਬਾ ਜੀਵਨ ਜੀ ਦੇ ਸ਼ੁਰੂ ਦੇ ਵਿੱਚ ਆਈ ਸੀ, ਉਹ ਦੱਸਦੇ ਹਨ ਕਿ ਜਦੋਂ ਅਸੀਂ ਜਿਸ ਕੁਟੀਆ ਵਿੱਚ ਰਹਿੰਦੇ ਹੁੰਦੇ ਸੀ, ਉਹ ਟੁੱਟੀ ਫੁੱਟੀ ਕੁਟੀਆ ਹੁੰਦੀ ਸੀ, ਕਾਨਿਆਂ ਦੀ ਛੱਪੜੀ ਹੁੰਦੀ ਸੀ। ਕਿਤੇ ਕਿਤੇ ਕਹਿੰਦੇ ਕਿ ਮਹਾਤਮਾ ਆ ਜਾਂਦੇ ਸੀ ਤੇ ਉਹ ਛੱਪੜੀ ਦੇ ਵਿੱਚ ਬਹਿੰਦੇ ਸੀ। ਪਰ ਕਹਿੰਦੇ ਮੁਸ਼ਕਲ ਇਸ ਗੱਲ ਦੀ ਸੀ ਕਿ ਜਦੋਂ ਕਿਤੇ ਮੀਂਹ ਕਣੀ ਪੈਂਦਾ ਸੀ ਤਾਂ ਛੱਪੜੀ ਜਿਹੜੀ ਸੀ ਪਾਣੀ ਦੇ ਨਾਲ ਚੋਂਦੀ ਸੀ। ਸਾਨੂੰ ਤਾਂ ਕੋਈ ਫਰਕ ਨਹੀਂ ਸੀ ਪੈਂਦਾ, ਪਰ ਆਈ ਗਈ ਸੰਗਤ ਤੇ ਮਹਾਤਮਾ ਜੀ ਨੂੰ ਉਹਨਾਂ ਨੂੰ ਜ਼ਰੂਰ ਫਰਕ ਪੈਂਦਾ ਸੀ। ਕਹਿੰਦੇ ਕਿ ਅਸੀਂ ਮਨ ਦੇ ਵਿੱਚ ਸੋਚਦੇ ਸੀ ਕਿ ਛੱਪੜੀ ਦਾ ਕੋਈ ਨਾ ਕੋਈ ਪ੍ਰਬੰਧ ਹੋਣਾ ਚਾਹੀਦਾ ਹੈ ਜੋ ਮੀਂਹ ਝੱਖੜ ਤੋਂ ਬਚਿਆ ਜਾ ਸਕੇ। ਉਹ ਮਹਾਂਪੁਰਖ ਕਹਿੰਦੇ ਸਾਡੇ ਕੋਲ ਕੋਈ ਸੇਠ ਆਇਆ, ਕਹਿੰਦੇ ਕਿ ਸਾਡੇ ਦਰਸ਼ਨਾਂ ਦੇ ਵਾਸਤੇ ਆਇਆ ਤੇ ਕਹਿੰਦੇ ਉਹ ਸਾਡੇ ਦਰਸ਼ਨਾਂ ਤੋਂ ਪ੍ਰਭਾਵਿਤ ਹੋ ਕੇ ਸਾਨੂੰ ਕਹਿਣ ਲੱਗਾ, ਮਹਾਰਾਜ ਕੋਈ ਸੇਵਾ ਹੋਵੇਗੀ ਤਾਂ ਜ਼ਰੂਰ ਦੱਸਿਓ। ਕਹਿੰਦੇ ਅਸੀਂ ਉਹਨੂੰ ਕਿਹਾ ਕਿ ਸੇਵਾ ਕੀ ਕਰਨੀ ਹੈ, ਤੁਸੀਂ ਸੇਵਾ ਰੱਬ ਦੀ ਕਰਿਆ ਕਰੋ। ਪਰ ਉਹ ਆਪਣਾ ਜੋ ਧਨਾੜਪੁਣਾ ਸੀ ਉਹਦਾ ਸਾਰੇ ਮਹਾਤਮਾ ਦੇ ਸਾਹਮਣੇ ਕਹਿੰਦੇ ਪ੍ਰਦਰਸ਼ਨ ਕਰੀ ਜਾਵੇ ਤੇ ਦਿਖਾਈ ਜਾਵੇ ਕਿ ਮੈਂ ਸੇਠ ਹਾਂ, ਕੋਈ ਸੇਵਾ ਮੇਰੇ ਪ੍ਰਤੀ ਹੋਈ ਤਾਂ ਮੈਨੂੰ ਯਾਦ ਕਰਨਾ, ਮੈਂ ਆਪ ਦੀ ਜ਼ਰੂਰ ਸਹਾਇਤਾ ਕਰੂੰਗਾ, ਜ਼ਰੂਰ ਸੇਵਾ ਕਰੂੰਗਾ। ਕਹਿੰਦੇ ਕਿ ਇੱਦਾਂ ਬੋਲ ਕੇ ਉੱਥੋਂ ਉਹ ਚਲਾ ਗਿਆ। ਮਹਾਂਪੁਰਖ ਕਹਿੰਦੇ ਕਿ ਇੱਕ ਦਿਨ ਮੀਂਹ ਬੜਾ ਆਇਆ, ਹਨੇਰੀ ਝੱਖੜ ਤੇ ਉਹਦੇ ਨਾਲ ਕਹਿੰਦੇ ਛੱਪੜੀ ਜਿਹੜੀ ਸੀਗੀ ਉਹ ਸਾਡੀ ਟੁੱਟ ਗਈ। ਜਦੋਂ ਛੱਪੜੀ ਸਾਡੀ ਟੁੱਟ ਗਈ ਤਾਂ ਸਾਡੇ ਮਨ ਦੇ ਵਿੱਚ ਆਇਆ ਕਿ ਚਲੋ ਸੇਠ ਨੇ ਸਾਨੂੰ ਆਖਿਆ ਸੀ ਕਿ ਤੁਹਾਡੀ ਸਹਾਇਤਾ ਕਰਾਂਗਾ, ਕਿਉਂ ਨਾ ਉਸ ਸੇਠ ਦੇ ਕੋਲ ਜਾਇਆ ਜਾਵੇ।
ਇਸ ਛੱਪੜੀ ਦੀ ਜਗ੍ਹਾ ਇੱਕ ਛੋਟਾ ਜਿਹਾ ਕੋਈ ਸੁੰਦਰ ਕੋਈ ਸੁੰਦਰ ਛੋਟਾ ਜਿਹਾ ਕਮਰਾ ਤਿਆਰ ਕਰ ਲਿਆ ਜਾਵੇ, ਜਿਹਦੇ ਨਾਲ ਮੀਂਹ, ਹਨੇਰੀ, ਝੱਖੜ ਤੋਂ ਬਚਿਆ ਜਾ ਸਕੇ। ਇਹ ਸੋਚ ਕੇ ਮਹਾਂਪੁਰਖ ਕਹਿੰਦੇ ਕਿ ਅਸੀਂ ਇੱਥੋਂ ਘਰੋਂ ਕਹਿੰਦੇ ਕਿ ਟ੍ਰੇਨ ਰਾਹੀਂ ਮਥੁਰਾ ਚਲੇ ਗਏ। ਜਦੋਂ ਮਥੁਰਾ ਗਏ ਤੇ ਮਥੁਰਾ ਕਾਫੀ ਦੂਰ ਕਹਿੰਦੇ ਉਹਦਾ ਟਿਕਾਣਾ ਸੀ ਜਿਹੜਾ ਦੱਸਿਆ ਸੀਗਾ ਉਸਨੇ। ਕਹਿੰਦੇ ਕਿ ਅਸੀਂ ਪੁੱਛਦੇ ਪੁਛਾਉਂਦੇ ਉਸ ਮਥੁਰਾ ਰੇਲਵੇ ਸਟੇਸ਼ਨ ਤੋਂ ਉਤਰ ਕੇ ਉਸਦੇ ਘਰ ਚਲੇ ਗਏ। ਜਦ ਕਹਿੰਦੇ ਕਿ ਅਸੀਂ ਪੁੱਛ ਪੁਛਾ ਕੇ ਉਹਦੇ ਘਰ ਗਏ ਤਾਂ ਜਿਸ ਜਗ੍ਹਾ 'ਤੇ ਉਹ ਰਹਿੰਦਾ ਸੀ, ਉਹਦੀ ਆਪਣੀ ਦੁਕਾਨ ਸੀ, ਵੱਡਾ ਸਟੋਰ ਸੀ। ਅਸੀਂ ਦੇਖਿਆ ਕਿ ਉੱਥੇ ਕਈ ਨੌਕਰ ਚਾਕਰ ਲੱਗੇ ਹੋਏ ਸੀ ਤੇ ਉਹ ਸੀਟ 'ਤੇ ਗੱਦੀ ਲਾ ਕੇ ਬੈਠਾ ਸੀ। ਕਹਿੰਦੇ ਜਦੋਂ ਅਸੀਂ ਉਹਦੇ ਸਾਹਮਣੇ ਗਏ ਤਾਂ ਸਾਨੂੰ ਦੇਖ ਕੇ ਉਹ ਸੇਠ ਬੜਾ ਹੈਰਾਨ ਹੋਇਆ ਤੇ ਕਹਿਣ ਲੱਗਾ, ਮਹਾਤਮਾ ਜੀ ਆਓ ਬੈਠੋ, ਧੰਨ ਭਾਗ, ਬੈਠੋ ਬੈਠੋ। ਕਹਿੰਦਾ ਉਹਨੇ ਸਾਨੂੰ ਇੱਕ ਗੱਦੀ 'ਤੇ ਬੈਠਣ ਦੇ ਵਾਸਤੇ ਕਹਿ ਦਿੱਤਾ ਤੇ ਮਹਾਂਪੁਰਖ ਕਹਿੰਦੇ ਕਿ ਅਸੀਂ ਗੱਦੀ 'ਤੇ ਬੈਠ ਗਏ। ਜਦੋਂ ਗੱਦੀ 'ਤੇ ਬੈਠੇ ਤੇ ਕਹਿੰਦੇ ਕਿ ਸੇਠ ਨੇ ਪੁੱਛਿਆ, ਹਾਂਜੀ ਦੱਸੋ, ਐਡੀ ਦੂਰ ਤੁਸੀਂ ਕਿੱਦਾਂ ਕਿਵੇਂ ਆਉਣਾ ਹੋਇਆ? ਕਹਿੰਦੇ ਕਿ ਅਸੀਂ ਉਹ ਸੇਠ ਨੂੰ ਆਖਿਆ ਕਿ ਦਰਅਸਲ ਗੱਲ ਇਹ ਹੈ ਕਿ ਜਿਹੜੀ ਛੱਪੜੀ ਸੀ ਜਿਸ ਦੇ ਵਿੱਚ ਅਸੀਂ ਬੈਠੇ ਹਾਂ, ਉਹ ਛੱਪੜੀ ਮੀਂਹ ਹਨੇਰੀ ਦੇ ਨਾਲ ਟੁੱਟ ਗਈ ਹੈ ਤੇ ਇਸ ਕਰਕੇ ਜਿਹੜੇ ਮਹਾਤਮਾ ਲੋਕ ਆਉਂਦੇ ਹਨ ਉਹਨਾਂ ਦਾ ਬਹਿਣਾ ਥੋੜ੍ਹਾ ਮੁਸ਼ਕਲ ਹੋ ਗਿਆ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਥੋੜ੍ਹੀ ਜਿਹੀ ਸੇਵਾ ਕਰਕੇ ਉਹ ਛੱਪੜੀ ਜਿਹੜੀ ਹੈ ਉਹ ਥੋੜ੍ਹੀ ਨਵੀਂ ਤਿਆਰ ਬਣਾ ਦਿਓ, ਥੋੜ੍ਹੀ ਨਵੀਂ ਬਣਾ ਦਿਓ ਤਾਂ ਜੋ ਮੀਂਹ ਹਨੇਰੀ ਝੱਖੜ ਤੋਂ ਬਚਿਆ ਜਾ ਸਕੇ। ਜਦ ਇੰਨੀ ਗੱਲ ਹੋਈ ਤਾਂ ਮਹਾਂਪੁਰਖ ਕਹਿਣ ਲੱਗੇ ਕਿ ਉਹ ਸੇਠ ਨੂੰ ਪਤਾ ਨਹੀਂ ਕੀ ਹੋਇਆ। ਕਹਿੰਦੇ ਉਹਨੇ ਸਾਡੇ ਵੱਲ ਪਿੱਠ ਕਰ ਲਈ ਤਾਂ ਦੂਜੇ ਪਾਸੇ ਕਹਿੰਦੇ ਉਹ ਰੁੱਝ ਗਿਆ ਤੇ ਹੱਥ ਦੇ ਵਿੱਚ ਕਿਤਾਬਾਂ ਫੜ ਲਈਆਂ ਤੇ ਆਪਣੇ ਨੌਕਰ ਚਾਕਰਾਂ ਦੇ ਨਾਲ ਗੱਲਾਂ ਬਾਤਾਂ ਵਿੱਚ ਰੁੱਝ ਗਿਆ ਤੇ ਸਾਨੂੰ ਉਸਨੇ ਜਵਾਬ ਵੀ ਨਾ ਦਿੱਤਾ ਤੇ ਸਾਡੇ ਵੱਲ ਪਿੱਠ ਕਰ ਦਿੱਤੀ। ਹੁਣ ਕਹਿੰਦੇ ਕਿ ਅਸੀਂ ਮਨ ਵਿੱਚ ਸੋਚ ਲਿਆ ਕਿ ਇਹ ਸੇਠ ਜਿਹੜਾ ਹੈ ਸਾਡੇ ਨਾਲ ਨਾਰਾਜ਼ ਹੋ ਗਿਆ ਹੈ। ਕਹਿੰਦੇ ਕਿ ਅਸੀਂ ਮਨ 'ਚ ਸੋਚਿਆ ਤੇ ਉਦੋਂ ਤਾਂ ਇਹ ਕਹਿੰਦਾ ਸੀ ਕਿ ਮੈਂ ਸੇਵਾ ਕਰੂੰਗਾ। ਹੁਣ ਕਹਿੰਦੇ ਕਿ ਸਾਨੂੰ ਪਤਾ ਲੱਗਾ ਕਿ ਸੇਠ ਕਿੰਨਾ ਕੰਜੂਸ ਹੈ। ਕਹਿੰਦੇ ਅਸੀਂ ਅਸੀਂ ਬਿਨਾਂ ਪੁੱਛਿਆਂ ਕੁਝ ਵੀ ਇੱਕ ਦੋ ਮਿੰਟ ਬੈਠੇ ਤੇ ਉੱਥੋਂ ਉੱਠ ਕੇ ਤੁਰ ਪਏ ਤੇ ਸੇਠ ਨੇ ਸਾਡੇ ਵੱਲ ਪਿੱਠ ਹੀ ਰੱਖੀ, ਸਾਡੇ ਵੱਲ ਮੂੰਹ ਵੀ ਨਹੀਂ ਕੀਤਾ। ਮਹਾਂਪੁਰਖ ਕਹਿੰਦੇ ਅਸੀਂ ਉੱਥੋਂ ਫਿਰ ਮਥੁਰਾ ਮਥੁਰਾ ਗੱਡੀ 'ਚ ਬੈਠੇ ਤੇ ਫਿਰ ਕਹਿੰਦੇ ਕਿ ਕਹਿੰਦੇ ਕਿ ਬੱਸ ਇੱਧਰ ਆ ਗਏ ਤੇ ਉੱਥੋਂ ਸਾਡਾ ਜਿਹੜਾ ਆਸ਼ਰਮ ਸੀ ਕਾਫੀ ਦੂਰ ਸੀ, ਫਿਰ ਉੱਥੋਂ ਅਸੀਂ ਪੈਦਲ ਆਉਣਾ ਸੀ। ਇਸ ਕਰਕੇ ਮਹਾਂਪੁਰਖ ਕਹਿੰਦੇ ਕਿ ਗਰਮੀਆਂ ਦੀ ਰੁੱਤ ਸੀ ਤੇ ਭੁੱਖ ਵੀ ਡਾਢੀ ਲੱਗੀ ਹੋਈ ਸੀ। ਕਹਿੰਦੇ ਕਿ ਬਸ ਕਰੀਏ ਤੇ ਕੀ ਕਰੀਏ, ਮਨ ਦੇ ਅੰਦਰ ਪਰੇਸ਼ਾਨੀ ਬਹੁਤ ਸੀ ਕਿ ਐਡੀ ਦੂਰੋਂ ਅਸੀਂ ਆਏ ਵੀ ਹਾਂ ਸੇਠ ਦੇ ਕੋਲ, ਕੋਈ ਗੱਲਬਾਤ ਤਾਂ ਕਰਨੀ, ਸਾਡੇ ਵੱਲ ਪਿੱਠ ਕਰ ਲਈ ਸੇਠ ਨੇ। ਅਸੀਂ ਰਸਤੇ 'ਚ ਤੁਰੇ ਆਉਂਦੇ ਸੀ ਤੇ ਇੱਕ ਖੂਹ ਸਾਨੂੰ ਦਿਸਿਆ ਤੇ ਪਿਆਸ ਬੜੀ ਲੱਗੀ ਸੀ।
ਕਹਿੰਦੇ ਕਿ ਅਸੀਂ ਖੂਹ ਤੇ ਚਲੇ ਗਏ ਤੇ ਖੂਹ ਤੇ ਜਾ ਕੇ ਪਹਿਲਾਂ ਇਸ਼ਨਾਨ ਕੀਤਾ ਪਾਣੀ ਦੇ ਨਾਲ, ਫਿਰ ਕਹਿੰਦੇ ਅਸੀਂ ਉਸ ਜਲ ਨੂੰ ਛਕਿਆ ਤੇ ਜਲ ਛਕਣ ਤੋਂ ਬਾਅਦ ਕੁਝ ਚਿਰ ਉੱਥੇ ਬੈਠ ਗਏ ਤੇ ਬੈਠੇ ਬੈਠੇ ਫਿਰ ਕਹਿੰਦੇ ਕਿ ਸਾਡੀ ਸੁਰਤ ਭਜਨ ਦੇ ਵਿੱਚ ਜੁੜ ਗਈ। ਜੁੜਨ ਤੋਂ ਬਾਅਦ ਕਹਿੰਦੇ ਕਿ ਸਾਡੇ ਅੰਦਰ ਇਹ ਆਇਆ ਕਿ ਅਸੀਂ ਐਡੀ ਦੂਰ ਗਏ ਹਾਂ, ਇਹ ਦੁਨਿਆਵੀ ਲੋਕਾਂ ਤੋਂ ਕੀ ਮੰਗਣਾ ਹੈ, ਜਿਹਦੀ ਬੰਦਗੀ ਕਰਦੇ ਹਾਂ, ਜਿਹਦੀ ਭਗਤੀ ਕਰਦੇ ਹਾਂ, ਉਹਦੇ ਤੋਂ ਮੰਗੋ, ਕਿਉਂਕਿ ਦੁਨੀਆਂਦਾਰੀ ਲੋਕਾਂ ਦੀ ਹੈ, ਇਹ ਸਾਡਾ ਕਸੂਰ ਹੈ, ਇਹ ਸਾਡੇ ਕੰਮ ਕੀ ਸਵਾਰਨਗੇ। ਇਹ ਸੋਚ ਕੇ ਪਹਾੜੀ ਬਾਬਾ ਜੀ ਕਹਿਣ ਲੱਗੇ ਕਿ ਅਸੀਂ ਜਲ ਜਿਹੜਾ ਹੈਗਾ ਸੀ ਆਪਣੀ ਹਥੇਲੀ ਤੇ ਲੈ ਲਿਆ ਤੇ ਉੱਥੇ ਇੱਕ ਸੰਕਲਪ ਕਰ ਲਿਆ। ਸੰਕਲਪ ਇਹ ਕੀਤਾ ਕਿ ਅੱਜ ਤੋਂ ਬਾਅਦ ਦੁਨਿਆਵੀ ਲੋਕਾਂ ਦੇ ਅੱਗੇ ਕਦੇ ਵੀ ਹੱਥ ਨਹੀਂ ਫੈਲਾਵਾਂਗੇ। ਕਹਿੰਦੇ ਕਿ ਅਸੀਂ ਇਸ ਸੰਕਲਪ ਨੂੰ ਕਰਕੇ ਜਲ ਛੱਡ ਦਿੱਤਾ। ਜਦ ਇਹ ਕਹਿੰਦੇ ਕਿ ਅਸੀਂ ਸੰਕਲਪ ਲੈ ਲਿਆ, ਉਸ ਤੋਂ ਬਾਅਦ ਕਹਿੰਦੇ ਕਿ ਅਸੀਂ ਆਪਣੇ ਆਸ਼ਰਮ ਵਿੱਚ ਆ ਗਏ। ਜਦ ਆਸ਼ਰਮ 'ਚ ਆਏ ਤੇ ਇੱਥੇ ਕਹਿੰਦੇ ਕਿ ਇੱਥੇ ਫਿਰ ਇਸ ਤਰ੍ਹਾਂ ਟਾਈਮ ਨਿਕਲਦਾ ਗਿਆ ਨਿਕਲਦਾ ਗਿਆ ਤੇ ਉਹਨਾਂ ਸਮਿਆਂ ਦੇ ਵਿੱਚ ਮਹਾਂਪੁਰਖ ਕਹਿੰਦੇ ਕਿ ਭੁੱਖ ਮਰੀ ਪੈ ਗਈ। ਜਦੋਂ ਭੁੱਖ ਮਰੀ ਪਈ ਤੇ ਅੰਨ ਦਾ ਕਾਲ ਪੈ ਗਿਆ ਤੇ ਕਹਿੰਦੇ ਜਿਹੜੇ ਸਾਧੂ ਸੰਤ ਆਉਂਦੇ ਸੀ ਉਹਨਾਂ ਨੂੰ ਕਹਿੰਦੇ ਕਿ ਫਿਰ ਭੰਡਾਰਾ ਲੰਗਰ ਪਾਣੀ ਛਕਾਉਣਾ ਸਾਡੇ ਵਾਸਤੇ ਔਖਾ ਹੋ ਗਿਆ। ਫਿਰ ਕਹਿੰਦੇ ਸਾਧੂਆਂ ਦੇਖਿਆ ਕਿ ਅੰਨ ਦਾ ਕਾਲ ਥਾਂ ਥਾਂ ਤੇ ਪੈ ਗਿਆ ਹੈ, ਕੀ ਕਰੀਏ ਕੀ ਨਾ ਕਰੀਏ। ਇੱਕ ਸਿੱਖ ਸਾਧੂ ਦੀ ਮੰਡਲੀ ਦੇ ਵਿੱਚੋਂ ਕਹਿੰਦਾ ਕਿ ਮਹਾਂਪੁਰਖੋ, ਗੋਰਿਆਂ ਦਾ ਰਾਜ ਹੈ, ਅੰਗਰੇਜ਼ਾਂ ਦਾ ਰਾਜ ਹੈ, ਤੇ ਕਿਉਂ ਨਾ ਇੱਥੇ ਲਾਗੇ ਇੱਕ ਅੰਗਰੇਜ਼ ਅਫਸਰ ਰਹਿੰਦਾ ਹੈ, ਉਹਨੂੰ ਜਾ ਕੇ ਸਹਾਇਤਾ ਵਾਸਤੇ ਪੁਕਾਰ ਕਰਦੇ ਹਾਂ। ਮਹਾਂਪੁਰਖ ਕਹਿਣ ਲੱਗੇ ਕਿ ਜਿਹੜੀ ਸੰਤ ਮੰਡਲੀ ਸੀ ਜਿਹਦੇ ਵਿੱਚ ਪੰਜ ਸੱਤ ਸੰਤ ਸੀ, ਕਹਿੰਦੇ ਇਹ ਚੱਲ ਕੇ ਉਸ ਗੋਰੇ ਅਫਸਰ ਦੇ ਘਰ ਚਲੇ ਗਏ। ਜਦ ਕਹਿੰਦੇ ਗੋਰਾ ਅਫਸਰ ਜਿਹੜਾ ਸੀ ਉਹ ਘਰ ਵਿੱਚ ਸੀ। ਕਹਿੰਦੇ ਮਹਾਤ ਉਹਨਾਂ ਮਹਾਤਮਾ ਨੇ ਕਿਹਾ ਕਿ ਅੰਨ ਦਾ ਕਾਲ ਪੈ ਗਿਆ ਹੈ, ਇਸ ਕਰਕੇ ਤੁਸੀਂ ਸਰਕਾਰੀ ਆਦਮੀ ਹੋ ਤੇ ਇਸ ਲੋੜ ਸਮੇਂ ਸਾਡੀ ਸਹਾਇਤਾ ਕਰੋ, ਇਸ ਤਰ੍ਹਾਂ ਕਰੋ ਸਾਨੂੰ ਕੁਝ ਅੰਨ ਦਾਲ ਰਸਦ ਦੇ ਦਿਓ। ਕਹਿੰਦੇ ਇੰਨੀ ਗੱਲ ਕੀਤੀ ਤੇ ਕਹਿੰਦੇ ਅਫਸਰ ਨੇ ਫਿਰ ਸਾਡੇ ਵੱਲ ਮੂੰਹ ਨਹੀਂ ਕੀਤਾ। ਸਾਨੂੰ ਕਹਿੰਦੇ ਕਿ ਜਾਂਦਾ ਜਾਂਦਾ ਕਹਿਣ ਲੱਗਾ, ਜੇ ਰੋਟੀ ਖਾਣੀ ਹੈ ਤਾਂ ਪਹਿਲਾਂ ਗੋਲੀ ਖਾਓ, ਪਹਿਲਾਂ ਗੋਲੀ ਖਾਣ ਲਈ ਤਿਆਰ ਹੋਵੋ, ਫਿਰ ਰੋਟੀ ਖਾਓ। ਮਹਾਤਮਾ ਕਹਿਣ ਲੱਗੇ ਕਿ ਅਸੀਂ ਸਮਝ ਗਏ ਕਿ ਗੋਰਾ ਅਫਸਰ ਚਾਹੁੰਦਾ ਏ ਕਿ ਪਹਿਲਾਂ ਫੌਜ ਦੀ ਭਰਤੀ ਹੋਵੋ, ਫਿਰ ਅਸੀਂ ਰੋਟੀ ਪਾਣੀ ਦੇਵਾਂਗੇ। ਉਹ ਜਿਹੜੇ ਮਹਾਤਮਾ ਸੀ ਕਹਿੰਦੇ ਕਿ ਅਸੀਂ ਫਿਰ ਉਸੇ ਤਰ੍ਹਾਂ ਖਾਲੀ ਹੱਥ ਵਾਪਸ ਆ ਗਏ। ਜਦ ਵਾਪਸ ਆ ਗਏ ਤਾਂ ਕਹਿੰਦੇ ਤਾਂ ਗੱਲ ਸਾਰੀ ਆ ਕੇ ਪਹਾੜੀ ਬਾਬਾ ਜੀ ਨੂੰ ਦੱਸੀ ਤੇ ਪਹਾੜੀ ਬਾਬਾ ਜੀ ਕਹਿੰਦੇ ਕਿ ਪਹਿਲੀ ਗੱਲ ਇਹ ਕਿ ਤੁਸੀਂ ਉਸ ਗੋਰੇ ਅਫਸਰ ਦੇ ਕੋਲ ਗਏ ਹੀ ਕਿਉਂ ਸੀ, ਅਸੀਂ ਇਹਨਾਂ ਦੁਨਿਆਵੀ ਲੋਕਾਂ ਤੋਂ ਕੀ ਲੈਣਾ ਹੈ। ਮਹਾਂਪੁਰਖ ਕਹਿੰਦੇ ਕਿ ਅਸੀਂ ਤੁਹਾਨੂੰ ਦੱਸਿਆ ਸੀ ਕਿ ਅਸੀਂ ਸੰਕਲਪ ਕੀਤਾ ਸੀ, ਜੋ ਦੁਨਿਆਵੀ ਲੋਕ ਹਨ ਉਹਨਾਂ ਤੋਂ ਅਸੀਂ ਹੁਣ ਕੁਝ ਵੀ ਨਹੀਂ ਮੰਗਾਂਗੇ, ਇਹਨਾਂ ਦੇ ਘਰੋਂ ਇਹ ਜਲ ਪਾਣੀ ਕਦੇ ਨਹੀਂ ਲੈਣਾ ਤੇ ਤੁਸੀਂ ਬਿਨਾਂ ਦੱਸੇ ਉਸ ਗੋਰੇ ਅਫਸਰ ਦੇ ਘਰ ਚਲੇ ਗਏ। ਕਹਿੰਦੇ ਕਿ ਉਸ ਗੋਰੇ ਨੇ ਤੁਹਾਨੂੰ ਕੀ ਜਵਾਬ ਦਿੱਤਾ ਕਿ ਗੋਲੀ ਖਾਓ ਫਿਰ ਅੰਨ ਮਿਲੇਗਾ? ਕਹਿੰਦੇ ਫਿਰ ਉਹ ਜਿਹੜੇ ਮਹਾਤਮਾ ਸੀ ਉਸ ਵੇਲੇ ਕਹਿਣ ਲੱਗੇ ਕਿ ਕਾਲ ਪੈ ਗਿਆ ਸੀ, ਅਸੀਂ ਤਾਂ ਕਿਹਾ ਸੀ। ਕਹਿੰਦੇ ਕਿ ਫਿਰ ਉਹ ਮਹਾਤਮਾ ਜੀ ਕਹਿੰਦੇ ਕਿ ਅਸੀਂ ਸੋਚਿਆ ਕਿ ਉਹ ਸਰਕਾਰੀ ਬੰਦੇ ਆ, ਸਾਡੀ ਮਦਦ ਕਰਨਗੇ, ਪਰ ਕਹਿੰਦੇ ਕਿ ਸਾਨੂੰ ਕੀ ਪਤਾ ਸੀ ਸੰਤ ਮਹਾਤਮਾ ਤੋਂ ਗੋਰੇ ਜਿਹੜੇ ਕਿੰਨੇ ਚਿੜਦੇ ਹਨ। ਕਹਿੰਦੇ ਕਿ ਉਹ ਕਹਿ ਦਿੰਦੇ ਹਨ ਕਿ ਭੁੱਖੇ ਨੰਗੇ ਲੋਕੀ ਜਿਹੜੇ ਆ ਉਹ ਉਹ ਸਾਧਾਂ ਦੇ ਬਾਣੇ ਪਾ ਕੇ ਅੰਨ ਰੋਟੀ ਪਾਣੀ ਜਲ ਮੰਗਦੇ ਹਨ, ਇਹ ਸਰਕਾਰ ਤੇ ਬੋਝ ਬਣੇ ਹੋਏ ਹਨ। ਇਹ ਤਦ ਕਰਕੇ ਜਿਹੜੇ ਕਈ ਕੌੜੇ ਬਚਨ ਜਿਹੜੇ ਸੀ ਗੋਰੇ ਅਫਸਰ ਨੇ ਵੀ ਬੋਲ ਦਿੱਤੇ ਸੀ। ਤੇ ਸੰਤ ਮਹਾਂਪੁਰਖ ਜੀ ਕਹਿਣ ਲੱਗੇ ਕਿ ਸਾਨੂੰ ਆਪਣੀ ਰੋਟੀ ਦਾ ਕੋਈ ਫਿਕਰ ਨਹੀਂ ਸੀ, ਰੋਟੀ ਮਿਲੇ ਜਾਂ ਨਾ ਮਿਲੇ ਸਾਨੂੰ ਇਹਦੀ ਕੋਈ ਵੀ ਪਰਵਾਹ ਨਹੀਂ ਸੀ, ਪਰ ਇਹ ਜ਼ਰੂਰ ਸੀ ਕਿ ਅਸੀਂ ਜੋ ਭਗਵਾਨ ਨੂੰ ਭੋਗ ਲਗਾਉਂਦੇ ਸੀ, ਇਸ ਭੋਗ ਦੇ ਵਿੱਚ ਅਸੀਂ ਜੋ ਪਦਾਰਥ ਅੱਗੇ ਰੱਖਦੇ ਹੁੰਦੇ ਸੀ ਉਹਨਾਂ ਪਦਾਰਥਾਂ ਦੀ ਥੋੜ ਹੋ ਗਈ ਸੀ। ਅਸੀਂ ਮਨ 'ਚ ਸੋਚਿਆ ਚਲੋ ਜੋ ਵੀ ਰੁੱਖੀ ਮਿੱਸੀ ਹੈ, ਜਿਹੋ ਜਿਹੀ ਵੀ ਹੈ, ਸਾਡੇ ਪਾਸ ਅੰਨ ਹੈ, ਇਹੋ ਜਿਹਾ ਭੋਗ ਅਸੀਂ ਅੱਜ ਭਗਵਾਨ ਨੂੰ ਲਗਾ ਦਿੰਦੇ ਹਾਂ। ਮਹਾਂਪੁਰਖ ਕਹਿੰਦੇ ਕਿ ਅਸੀਂ ਉਹ ਜਿਹੜਾ ਰੁੱਖਾ ਮਿੱਸਾ ਪ੍ਰਸ਼ਾਦਾ ਸੀ ਉਹ ਤਿਆਰ ਕੀਤਾ, ਕਿਉਂਕਿ ਆਪਣੇ ਵਾਸਤੇ ਖਾਣ ਵਾਸਤੇ ਤਾਂ ਕੋਈ ਅੰਨ ਨਹੀਂ ਸੀ, ਅੰਨ ਦਾ ਕਾਲ ਸੀ। ਇਸ ਕਰਕੇ ਮਹਾਂਪੁਰਖ ਕਹਿੰਦੇ ਕਿ ਇਸ਼ਨਾਨ ਕਰਕੇ ਨਿਤ ਦੀ ਮਰਿਆਦਾ ਦੇ ਅਨੁਸਾਰ ਜਦੋਂ ਅਸੀਂ ਇਹ ਪਦਾਰਥ ਜਿਹੜੇ ਸੀ ਕਹਿੰਦੇ ਅਸੀਂ ਤਿਆਰ ਕੀਤੇ, ਇਹ ਪਦਾਰਥ ਤਿਆਰ ਕਰਨ ਤੋਂ ਬਾਅਦ ਜਦੋਂ ਕਹਿੰਦੇ ਕਿ ਅਸੀਂ ਜਾ ਕੇ ਭਗਵਾਨ ਦੇ ਅੱਗੇ ਜਾ ਕੇ ਜਦੋਂ ਕੱਪੜਾ ਚੱਕ ਕੇ ਅਰਪਣ ਕਰਨ ਲੱਗੇ, ਅਸੀਂ ਕੀ ਦੇਖਿਆ ਕਿ ਭਗਵਾਨ ਦੀ ਮੂਰਤੀ ਦੇ ਅੱਗੇ ਦੋ ਰੁਪਏ ਪਏ ਸੀ। ਕਹਿੰਦੇ ਕਿ ਅਸੀਂ ਹੈਰਾਨ ਹੋ ਗਏ ਕਿ ਇਹ ਦੋ ਰੁਪਏ ਇਸ ਭਗਵਾਨ ਦੀ ਮੂਰਤੀ ਦੇ ਅੱਗੇ ਕੌਣ ਰੱਖ ਗਿਆ ਹੈ। ਕਹਿੰਦੇ ਕਿ ਅਸੀਂ ਉਸ ਟਾਈਮ ਫਿਰ ਜਿੰਨੇ ਹੋਰ ਮਹਾਤਮਾ ਸੀ ਕਹਿੰਦੇ ਉਹਨਾਂ ਨੂੰ ਪੁੱਛਿਆ ਕਿ ਸਾਡੇ ਤੋਂ ਬਾਅਦ ਇੱਥੇ ਕੋਈ ਆਇਆ ਹੈ? ਉਹ ਕਹਿੰਦੇ ਕਿ ਕੋਈ ਨਹੀਂ ਆਇਆ, ਇਸ ਪੂਜਾ ਵਾਲੇ ਮੰਦਰ 'ਚ ਕੋਈ ਨਹੀਂ ਆਇਆ, ਕੋਈ ਨਹੀਂ ਗਿਆ। ਕਹਿੰਦੇ ਕਿ ਅਸੀਂ ਉਹਨਾਂ ਨੂੰ ਦੇਖਿਆ ਕਿ ਇਸ ਪ੍ਰਤਿਮਾ ਦੇ ਅੱਗੇ ਭਗਵਾਨ ਦੇ ਦੋ ਰੁਪਏ ਪਏ ਹਨ, ਭਗਵਾਨ ਦੇ ਅੱਗੇ ਦੋ ਰੁਪਏ ਪਏ ਹਨ ਚਾਂਦੀ ਦੇ, ਇਹ ਦੋ ਰੁਪਏ ਕੌਣ ਰੱਖ ਗਿਆ ਹੈ? ਕਹਿੰਦੇ ਕਿਸੇ ਨੂੰ ਕੋਈ ਸਮਝ ਨਹੀਂ ਆਈ। ਪਹਾੜੀ ਬਾਬਾ ਜੀ ਕਹਿਣ ਲੱਗੇ ਕਿ ਸਾਡੇ ਮਨ 'ਚ ਆਇਆ ਕਿ ਕੋਈ ਇੱਥੇ ਆਇਆ ਨਹੀਂ, ਕੋਈ ਗਿਆ ਨਹੀਂ, ਕਿਸੇ ਨੇ ਦੇਖਿਆ ਨਹੀਂ, ਕਿਉਂਕਿ ਮੋਹਰੇ ਮਹਾਤਮਾ ਜੀ ਬੈਠੇ ਰਹਿੰਦੇ ਹਨ ਤੇ ਫਿਰ ਹੋਰ ਕੋਈ ਨਹੀਂ, ਤੇ ਫਿਰ ਹੋਰ ਕੋਈ ਨਹੀਂ। ਇਹ ਭਗਵਾਨ ਆਪਣੀ ਜਾਰੀ ਕਲਾ ਹੈ, ਇਹ ਭਗਵਾਨ ਦੀ ਆਪਣੀ ਕਲਾ ਹੈ, ਉਹਦਾ ਚਮਤਕਾਰ ਹੈ ਕਿ ਇਹ ਦੋ ਰੁਪਏ ਜਿਹੜੇ ਸਾਹਮਣੇ ਹਨ ਇਹ ਪਰਮੇਸ਼ਰ ਨੇ ਆਪ ਸਾਨੂੰ ਦਿੱਤੇ ਹਨ, ਇਹ ਭੋਗ ਵਾਸਤੇ, ਵਸਤਾਂ ਵਾਸਤੇ। ਮਹਾਂਪੁਰਖ ਕਹਿੰਦੇ ਕਿ ਅਸੀਂ ਇਹ ਜਾਣ ਕੇ ਫਿਰ ਦੋ ਰੁਪਏ ਚੁੱਕ ਲਏ ਤੇ ਚੁੱਕ ਕੇ ਫਿਰ ਕਹਿੰਦੇ ਕਿ ਅਸੀਂ ਉਹਦੀਆਂ ਵਸਤਾਂ ਲਿਆਂਦੀਆਂ, ਜਿਹਦੇ ਵਿੱਚੋਂ ਕਹਿੰਦੇ ਕਿ ਅਸੀਂ ਕੁਝ ਮਣ ਕੁਝ ਮਣ ਚੌਲ ਲਿਆਂਦੇ, ਕੁਝ ਲਿਆਂਦੀਆਂ ਦਾਲਾਂ ਤੇ ਕੁਝ ਕਹਿੰਦੇ ਕਿ ਅਸੀਂ ਅੰਨ ਆਟਾ ਲਿਆਂਦਾ। ਇਹ ਸਾਰੀ ਰਸਦ ਜਿਹੜੀ ਲਿਆਂਦੀ ਕਿ ਜਿਨ੍ਹਾਂ ਦੇ ਵਿੱਚ ਭੋਗ ਦੇ ਪਦਾਰਥ ਸੀ, ਜਿੰਨੀਆਂ ਵੀ ਚੀਜ਼ਾਂ ਨਹੀਂ ਸੀ ਉਹ ਸਾਰੀਆਂ ਚੀਜ਼ਾਂ ਲੈ ਆਂਦੀਆਂ ਤੇ ਉਹਦੇ ਨਾਲ ਸਾਡੀ ਜਿਹੜੀ ਸੀ ਸਾਰੀ ਰਸੋਈ ਭਰ ਗਈ। ਉਹਨਾਂ ਦੋ ਰੁਪਇਆਂ ਦੇ ਵਿੱਚੋਂ ਫਿਰ ਵੀ ਕਹਿੰਦੇ ਕਿ ਕੁਝ ਆਨੇ ਜਿਹੜੇ ਸੀ ਉਹ ਬਚ ਗਏ। ਜਦ ਬਚ ਗਏ, ਕਹਿੰਦੇ ਕਿ ਅਸੀਂ ਉਹੀ ਆਨੇ ਜਿਹੜੇ ਸੀ ਉਹਦਾ ਕੱਪੜਾ ਲਿਆਂਦਾ। ਕੱਪੜਾ ਲਿਆ ਕੇ ਜਿੰਨੇ ਵੀ ਮਹਾਤਮਾ ਆਉਂਦੇ ਸੀ ਉਹਨਾਂ ਨੂੰ ਦੇਣ ਦਾ ਮਨ ਬਣਾ ਲਿਆ, ਉਹਨਾਂ ਨੂੰ ਕੋਈ ਨਾ ਕੋਈ ਕੱਪੜਾ ਦੁਸ਼ਾਲਾ ਜਿਹੜਾ ਦਿੱਤਾ ਜਾਵੇ। ਕਹਿੰਦੇ ਕਿ ਇਸ ਕਰਕੇ ਕਹਿੰਦੇ ਕਿ ਫਿਰ ਉਹ ਉਸ ਤੋਂ ਬਾਅਦ ਮਹਾਤਮਾ ਵੀ ਆਏ ਤੇ ਕਹਿੰਦੇ ਕਿ ਇੱਥੇ ਫਿਰ ਭੋਜਨ ਵੀ ਛਕਦੇ ਰਹੇ। ਉਸ ਤੋਂ ਬਾਅਦ ਜਿਹੜੇ ਦੁਸਾਲੇ ਸੀ ਜੋ ਅਸੀਂ ਲਿਆਂਦੇ ਸੀ, ਕਹਿੰਦੇ ਕਿ ਉਹ ਵੀ ਅਸੀਂ ਉਹਨਾਂ ਨੂੰ ਇੱਕ ਇੱਕ ਮਹਾਤਮਾ ਨੂੰ ਦਿੰਦੇ ਰਹੇ। ਇਸ ਕਰਕੇ ਕਹਿੰਦੇ ਕਿ ਸਾਧੂਆਂ ਦੀਆਂ ਮੰਡਲੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਸਨ, ਪ੍ਰਸ਼ਾਦਾ ਛਕਦੀਆਂ ਰਹੀਆਂ ਤੇ ਇੱਥੇ ਰਹਿੰਦੀਆਂ ਵੀ ਰਹੀਆਂ ਤੇ ਇੱਥੇ ਰਹਿੰਦੀਆਂ ਵੀ ਰਹੀਆਂ। ਉਸ ਤੋਂ ਬਾਅਦ ਕਹਿੰਦੇ ਕਿ ਇਹ ਜਿਹੜਾ ਸਿਲਸਿਲਾ ਸੀ ਇਹ ਫਿਰ ਚੱਲਦਾ ਹੀ ਰਿਹਾ। ਅੱਜ ਹੋਰ ਭਲਕੇ ਹੋਰ, ਹੌਲੀ ਹੌਲੀ ਕਹਿੰਦੇ ਕਿ ਸੰਗਤ ਦੀ ਆਵਾਜਾਈ ਵੱਧ ਗਈ। ਅੱਜ ਕਹਿੰਦੇ ਹੋਰ ਭਲਕੇ ਹੋਰ ਤੇ ਬਹੁਤ ਵੱਡਾ ਆਸ਼ਰਮ ਹੋਣ ਦੇ ਵਿੱਚ ਆ ਗਿਆ ਤੇ ਬਹੁਤ ਵੱਡਾ ਆਸ਼ਰਮ ਹੋਣ ਦੇ ਵਿੱਚ ਆ ਗਿਆ। ਤੇ ਮਹਾਂਪੁਰਖ ਦੱਸਦੇ ਸੀ ਕਿ ਪਹਾੜੀ ਬਾਬਾ ਜੀ ਕਹਿੰਦੇ ਸੰਗਤਾਂ ਦੀ ਆਵਾਜਾਈ ਵੱਧ ਗਈ। ਕਹਿੰਦੇ ਕਿ ਅਸੀਂ ਮਨ 'ਚ ਸੋਚਿਆ ਹੁਣ ਤਾਂ ਸੰਗਤ ਵੀ ਵੱਧ ਗਈ ਹੈ, ਇਸ ਕਰਕੇ ਭਰਿਆ ਮੇਲਾ ਛੱਡਣਾ ਹੁਣ ਚੰਗਾ ਹੈ। ਬਾਬਾ ਪਹਾੜੀ ਬਾਬਾ ਜੀ ਦੱਸਦੇ ਕਿ ਅਸੀਂ ਇੱਕ ਦਿਨ ਫਿਰ ਅਸੀਂ ਜਿਹੜੇ ਸੀ ਚੁੱਪ ਚੁਪੀਤੇ ਇਹ ਸਾਰਾ ਆਸ਼ਰਮ ਛੱਡ ਕੇ ਚੁੱਪ ਚੁਪੀਤੇ ਜੰਗਲ ਦੇ ਵਿੱਚ ਆ ਗਏ। ਫਿਰ ਅਸੀਂ ਦੂਰ ਦੁਰਾਡੇ ਪਹਾੜਾਂ ਵੱਲ ਨਿਕਲ ਆਏ। ਉੱਥੇ ਫਿਰ ਕਈ ਸਾਲ ਰਹਿੰਦੇ ਰਹੇ। ਅਸੀਂ ਤਪੱਸਿਆ ਕੀਤੀ, ਐਸੀਆਂ ਐਸੀਆਂ ਜਗ੍ਹਾ 'ਤੇ ਗਏ ਜਿਹੜੀਆਂ ਜਗ੍ਹਾ ਦੇ ਉੱਤੇ ਕਹਿੰਦੇ ਕਿ ਕਿਸੇ ਨੇ ਸੁਣੀਆਂ ਨਾ ਦੇਖੀਆਂ, ਉਹਨਾਂ ਜਗ੍ਹਾ 'ਤੇ ਬੈਠ ਕੇ ਕਹਿੰਦੇ ਕਿ ਅਸੀਂ ਬੰਦਗੀ ਕੀਤੀ। ਇਹਨਾਂ ਸਥਾਨਾਂ ਦੇ ਉੱਤੇ ਫਿਰ ਸਾਨੂੰ ਫਿਰ ਦੁਰਲੱਭ ਜਿਹੜੇ ਸੀ ਅਨੁਭਵ ਹੋਏ। ਇਹਨਾਂ ਅਨੁਭਵ ਤੋਂ ਬਾਅਦ ਕਹਿੰਦੇ ਕਿ ਫਿਰ ਕੁਝ ਸਮਾਂ ਆਇਆ ਸੀ, ਫਿਰ ਜੋ ਸਮੇਂ ਤੋਂ ਬਾਅਦ ਜਿਸ ਕਹਿ ਲਓ ਕਿ ਪਰਮਾਤਮਾ ਵਾਹਿਗੁਰੂ ਦੀ ਖੇਡ ਐਸੀ ਹੋਈ, ਕਹਿੰਦੇ ਕਿ ਅਸੀਂ ਇੱਕ ਆਸ਼ਰਮ ਦੇ ਵਿੱਚ ਆਏ। ਸਾਧ ਸੰਗਤ ਜੀ, ਕਹਿਣ ਤੋਂ ਭਾਵ ਇਹ ਹੈ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਪਰਮਾਤਮਾ ਵਸਦਾ ਹੈ, ਉਹਦੀ ਖਿੱਚ ਹੈ, ਉਹਦਾ ਪਿਆਰ ਹੈ, ਵਾਹਿਗੁਰੂ ਜੀ ਫਿਰ ਸਦਾ ਹੀ ਇਹਨਾਂ ਭਗਤਾਂ ਦੇ ਅੰਗ ਸੰਗ ਰਹਿੰਦੇ ਹਨ, ਇਹਨਾਂ ਦੇ ਨੇੜੇ ਹੋਣ ਦਾ ਸਬੂਤ ਦਿੰਦੇ ਹਨ, ਔਖੀ ਘੜੀ ਦੇ ਵਿੱਚ ਇਹਨਾਂ ਦਾ ਸਾਥ ਦਿੰਦੇ ਹਨ। ਤੇ ਇਸੇ ਕਰਕੇ ਗੁਰਬਾਣੀ ਨੇ ਆਖਿਆ ਹੈ ਕਿ ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਮਹਾਂਪੁਰਖ ਜੀ ਕਹਿੰਦੇ ਕਿ ਸਾਡੇ ਮਨ ਦੇ ਵਿੱਚ ਇਹ ਪੱਕਾ ਵਿਸ਼ਵਾਸ ਹੋ ਗਿਆ ਕਿ ਪਰਮਾਤਮਾ ਸਾਡੇ ਤੋਂ ਦੂਰ ਨਹੀਂ, ਸਾਡੇ ਅੰਗ ਸੰਗ ਹਨ, ਸਾਨੂੰ ਦੇਖਦੇ ਹਨ, ਸੁਣਦੇ ਹਨ ਤੇ ਸਦਾ ਸਾਡੀ ਅੰਗ ਸੰਗ ਰਹਿ ਕੇ ਸਹਾਇਤਾ ਵੀ ਕਰਦੇ ਹਨ। ਸਾਧ ਸੰਗਤ ਜੀ, ਸੋ ਇਹ ਸੀ ਪਹਾੜੀ ਬਾਬਾ ਜੀ ਦੇ ਜੀਵਨ ਦੀ ਪ੍ਰਸੰਗ ਜੋ ਤੁਹਾਡੇ ਨਾਲ ਅੱਜ ਸਾਂਝੀ ਕੀਤੀ ਹੈ। ਜੇਕਰ ਅੱਜ ਦੀ ਵੀਡੀਓ ਦੇ ਵਿੱਚ ਕਥਾ ਵਿਚਾਰ ਕਰਦਿਆਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਆਪਣੀ ਛੋਟੀ ਭੈਣ ਸਮਝ ਕੇ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।